ਵਾਂਗੂ ਬੱਲੀਆਂ ਪਈਆਂ ਨੇ, ਆਹ ਦੇਖੋ ਯਾਰ। ਲੈ ਕੀ ਯਾਰ, ਬਸ ਕੁਛ ਚੰਗਾ ਨਹੀਂ ਲੱਗਦਾ ਭਰਾਵਾ।
ਜਿਹੜੀ ਆ ਮੱਚ ਗਈ, ਇਹ ਤਾਂ ਜਰ ਲਾਂਗੇ। ਘਰ ਦੇ ਪਰਿਵਾਰ ਦਾ ਜੀ ਚਲਾ ਜਾਂਦਾ, ਸਭ ਤੋਂ ਵੱਡਾ ਘਾਟਾ ਪੈ ਜਾਣਾ ਸੀ। ਅਸੀਂ ਦੂਜੇ ਖੇਤ ਕਣਕ ਵੱਢ ਰਹੇ ਸੀ ਆਪਦੇ ਭਰਾ ਦੀ, ਜਦੋਂ ਪਤਾ ਲੱਗਿਆ ਟਰੈਕਟਰ ਛੱਡ ਕੇ ਤਵੀਆਂ ਪਾਈਆਂ, ਤਵੀਆਂ ਪਾ ਕੇ ਜਦੋਂ ਉਹ ਸੂਏ ਤੇ ਉਤਰੇ, ਸਾਹਮਣੇ ਹੀ ਮੱਚ ਗਈ ਵੇਖਦੇ ਵੇਖਦੇ।
ਗੇੜੇ ਲਾਏ ਪਏ ਆ ਇੱਥੇ, ਆ ਤਵੀਆਂ ਤਾਂ ਇੱਥੇ ਫਿਰੀਆਂ ਵੀ ਹੈਗੀਆਂ, ਫਿਰ ਵੀ ਨਹੀਂ ਰੁਕੀ ਯਾਰ ਇਹ।
ਹਵਾ ਹੀ ਤੇਜ਼ ਹੋ ਗਈ ਸੀ ਜਦੋਂ, ਬਾਕੀ ਅੱਗ ਖੜੀ ਫਸਲ 'ਚ ਲੱਗ ਜਾਂਦੀ ਹੈ ਨਾ, ਵੀਹ ਵੀਹ ਪੰਦਰਾਂ ਪੰਦਰਾਂ ਕਰਮਾਂ ਤਾਂ ਬੰਦੇ ਨੂੰ ਨੇੜੇ ਨਹੀਂ ਹੋਣ ਦਿੰਦੀ। ਹੂੰ ਤੇ ਜਦੋਂ ਕਣਕ ਹੋ ਉੱਥੇ ਵਗ ਗਈ ਸੀ, ਉਹ ਮੇਰਾ ਜਾਣੀ
ਭਾਈ ਐਡੀ ਇੱਕ ਦਿਨ ਦੇ ਲਾਈਟ ਨਾਲ ਕੀ ਫਰਕ ਪੈਣ ਲੱਗਿਆ ਸੀਗਾ ਜੇ ਯਾਰ, ਜੇ ਮਤਲਬ ਲੇਟ ਆ ਜੂ, ਕੋਈ ਘੱਟ ਆ ਜੂ ਯਾਰ, ਕੋਈ ਨਹੀਂ ਆਫਤ ਆਉਣ ਵਾਲੀ। ਸਾਰੇ ਬੰਦੇ ਪੰਜਾਬ 'ਚ ਅੰਡਰਸਟੈਂਡ ਕਰਨ ਵਾਲੇ ਆ, ਆਪਾਂ ਸਮਝਣ ਵਾਲੀਆਂ ਗੱਲਾਂ। ਜਿੱਥੇ ਤੁਸੀਂ ਖੜੇ ਹੋ ਯਾਰ, ਇਹ ਕੱਲੀ ਕਣਕ ਥੋੜੀ ਆ ਬਾਈ, ਕਿਸੇ ਬੰਦੇ ਦੀ ਕਬੀਲਦਾਰੀ ਆ ਪੂਰੀ, ਉਹਨੇ ਸਾਰਾ ਕੁਛ ਅੱਗੇ ਜ਼ਿੰਦਗੀ ਦਾ ਤੋਰਨਾ ਹੁੰਦਾ। ਔਰ ਮੈਂ ਤਾਂ ਬਾਈ ਵਾਲੇ ਕੇਸ 'ਚ ਆ, ਬਾਈ ਜਿਹੜੇ ਵੀਰੇ ਦਾ ਖੇਤ ਆ, ਇਹਨੂੰ ਵੀ ਧੰਨ ਮੰਨਦਾ ਜਿਹੜਾ ਆ ਕੇ ਇੱਥੇ ਪਲ 'ਚ ਬਾਈ ਦੇ ਨਾਲ ਖੜਾ ਯਾਰ। ਨਹੀਂ ਕੋਈ ਨਹੀਂ ਖੜਦਾ, ਅਗਲਾ ਕਹਿੰਦਾ ਮੈਂ ਤਾਂ ਠੇਕਾ ਲੈ ਲਿਆ। ਵਢਾਈ ਕਿਉਂ ਨਹੀਂ, ਲੇਟ ਕਿਵੇਂ ਹੋ ਗਏ ਇਹਦੇ 'ਚ?
ਇਹ ਲੇਟ ਹੋਣ ਦਾ ਕਾਰਨ ਇੱਕ ਤਾਂ ਸਾਡੀਆਂ ਸਰਕਾਰਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ, ਕਿਉਂਕਿ ਫਸਲ ਨੂੰ ਅੱਗ ਨਹੀਂ ਲਾ ਸਕਦੇ ਸੀਗੇ, ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਸਰਕਾਰ ਨੂੰ ਉਦੋਂ ਤਾਂ ਜਾਣੀ ਸੈਟ ਸੈਟਲਾਈਟ ਕੰਮ ਕਰਦੇ ਆ। ਅਤੇ ਜੇ ਅੱਜ ਉਹਨਾਂ ਸੈਟਲਾਈਟਾਂ ਦੀ ਗੱਲ ਕਰੀਏ, ਅੱਜ ਜਦੋਂ ਮੇਰੀ ਸਾਰੀ ਖੜੀ ਫਸਲ ਮੱਚ ਗਈ, ਅੱਜ ਕੋਈ ਸੈਟਲਾਈਟ ਨਾ ਤਾਂ ਕੰਮ ਕਰਦਾ, ਨਾ ਉਹਦੀ ਕੋਈ ਰਿਪੋਰਟ ਕੰਮ ਕਰਦੀ ਹੈ। ਉਹਦਾ ਕਾਰਨ ਇਹ ਸੀ ਫਸਲ ਲੇਟ ਬੀਜੀ ਸੀ, ਲੇਟ ਆਉਣੇ ਸੀ, ਬਾਕੀ ਰਸਤਿਆਂ ਦੀ ਸਮੱਸਿਆ, ਦੋ ਕਰਮਾਂ ਦਾ ਰਸਤਾ, ਪਹਿਲਾਂ ਮਸ਼ੀਨ ਨਹੀਂ ਆਉਂਦੀ।
ਨਾਲੇ ਲਿਖਿਆ ਕਿਸੇ ਨੇ, ਕੋਈ ਪ੍ਰਸ਼ਾਸਨ ਨੇ ਕਿਹਾ ਵੀ ਇਹਦੇ ਲਈ
ਕਹਿੰਦੇ ਤਾਂ ਹੈ ਬਾਈ, ਉਮੀਦਾਂ ਤੁਹਾਨੂੰ ਪਤਾ ਹੀ ਆ ਯਾਰ, ਇਹ ਗੱਲਾਂ ਤਾਂ ਬਾਲ ਇਹ ਤਾਂ ਕਾਨ ਪਤਾ ਹੀ ਆ ਯਾਰ, ਇਹ ਕਿੱਥੇ ਇਹਨਾਂ ਦੇ ਕੋਈ।
ਪਰ ਯਾਰ ਆਪਾਂ ਘੱਟੋ ਘੱਟ ਬਾਈ ਜਿੰਨੇ ਕ ਆਪਾਂ ਆਪਣੇ 'ਚ ਹੈਗੀ ਆ ਹਿੰਮਤ, ਆਪਾਂ ਯਾਰ ਖੜਨ ਦੀ ਕੋਸ਼ਿਸ਼ ਕਰੀਏ। ਮੈਂ ਕਿਉਂਕਿ ਬਾਈ ਵਰਗੇ ਟਿੱਕਰੀ ਬਾਰਡਰ ਦੇ ਉੱਤੇ ਰਹਿ ਕੇ ਆਏ ਆ ਉੱਥੇ। ਕਿੰਨੇ ਨੰਬਰ ਤੁਸੀਂ ਮੈਟਰੋ ਵਾਲੇ ਪੋਲ ਦੇ ਥੱਲੇ ਸੀ?
ਅਸੀਂ ਮੈਟਰੋ ਦੇ ਥੱਲੇ ਸੀਗੇ ਸੱਤ ਸੌ ਛਿਆਹਠ ਨੰਬਰ ਤੇ ਬਾਈ, ਤੇ ਹੁਣ ਵੀ ਸੀਗੇ ਅਸੀਂ ਖਨੌਰੀ ਵੀ ਸੀਗੇ।
ਤੇ ਬਾਈ ਕਿੰਨੇ ਦੇ
ਬਹਾਦਰਗੜ੍ਹ ਵਾਲੇ ਬਾਈਪਾਸ 'ਤੇ
ਉੱਥੇ ਸਾਲ ਲਾ ਕੇ ਆਏ?
ਹਾਂ, ਤਕਰੀਬਨ ਜਿੱਦੇ ਤੋਂ ਚੱਲਿਆ ਉਹਦੇ ਤੋਂ ਲੈ ਕੇ ਜਿੱਦੇ ਖਤਮ ਹੋਇਆ ਜਸ਼ਨ ਮਨਾ ਕੇ ਆਏ ਸੀ ਨਾਲ।
ਉਹ ਹੁਣ ਇੱਕ ਬੰਦਾ ਸੰਘਰਸ਼ ਕਰ ਸਕਦਾ, ਉਹਦੇ ਹੱਕਾਂ ਲਈ ਕਰ ਸਕਦਾ, ਪਰ ਖੜੀ ਕਣਕ ਨੂੰ ਯਾਰ ਜੇ ਅੱਗ ਲੱਗ ਜੇ ਤੇ ਬਹੁਤ ਮਾੜੀ ਗੱਲ ਆ। ਅਸੀਂ ਤਾਂ ਹੀ ਇਹ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਵੀ ਕਹਿੰਦੇ ਆ ਵੀ ਇਹਨੂੰ ਸ਼ੇਅਰ ਸਾਡੇ ਲਈ ਨਾ ਕਰ ਦਿਓ, ਨਾ ਕਰੋ, ਬਸ ਇਸ ਲਈ ਕਰੋ ਤਾਂ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਆਪਾਂ ਮਦਦ ਕਰ ਸਕੀਏ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਇੱਕ ਗੱਲ ਮੈਂ ਪਹਿਲਾਂ ਹੀ ਕਹਿ ਦਿਆਂ ਵੀਡੀਓ ਸ਼ੁਰੂ ਹੋਣ ਤੋਂ ਸਾਰੀ ਗੱਲ ਤੋਂ ਕਿ ਇਸ ਵੀਡੀਓ ਤੋਂ ਮੈਨੂੰ ਨਹੀਂ ਪਤਾ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ, ਮੋਨੇਟਾਈਜੇਸ਼ਨ ਦੇ ਜ਼ਰੀਏ ਕਿੰਨੀ ਕਮਾਈ ਹੋਣੀ ਆ, ਪਰ ਜਿੰਨੀ ਵੀ ਹੋਊਗੀ ਇੱਕ ਇੱਕ ਪੈਸਾ ਅਸੀਂ ਆ ਬਾਈ ਜਿਹੜੇ ਦੋਵਾਂ ਦੇ ਉੱਤੇ ਅੱਜ ਵਕਤ ਮਾੜਾ ਆਇਆ, ਟਾਈਮ ਹੁੰਦਾ, ਕੱਲ੍ਹ ਨੂੰ ਮੇਰੇ ਤੇ ਵੀ ਆ ਸਕਦਾ, ਤੁਹਾਡੇ ਤੇ, ਕਿਸੇ ਤੇ ਵੀ ਆ ਸਕਦਾ, ਪੁੱਛ ਕੇ ਨਹੀਂ ਆਉਂਦਾ। ਅਸੀਂ ਇਹਨਾਂ ਨੂੰ ਇਹ ਸਾਰੇ ਪੈਸੇ ਦੇਵਾਂਗੇ। ਤੇ ਗੱਲ ਮਕਸਦ ਇੱਕ ਹੀ ਆ, ਇਹਦੇ ਨਾਲ ਅਸੀਂ ਕੋਈ ਵੱਡੇ ਨਾ ਹੋ ਸਕਦੇ ਆ ਨਾ ਹੋਣਾ ਚਾਹੁੰਦੇ ਆ, ਇੱਕ ਹੀ ਆ ਵੀ ਵੀਰੇ ਇੱਕ ਦੂਜੇ ਦੇ ਨਾਲ ਜੇ ਮੋਢਾ ਜੋੜ ਕੇ ਖੜ ਜਾਂਗੇ ਸੌਖੇ ਰਹਿ ਜਾਂਗੇ ਬਾਈ, ਨਹੀਂ ਫਿਰ ਸੇਕ ਹਰ ਇੱਕ ਦੇ ਘਰ ਨੂੰ ਹੀ ਆਉਂਦਾ, ਇਹ ਕਿਸੇ ਨਾਲ ਵੀ ਵਾਪਰ ਸਕਦਾ। ਆਹ ਕਣਕ ਥੱਲੇ ਤੁਸੀਂ ਦੇਖ ਲਓ, ਮਾੜਾ ਜਿਹਾ ਬਰਾੜ ਬਾਈ ਆ ਦਿਖਾ ਦਿਓ ਸ਼ਾਰਟ ਵੀ ਥੱਲੇ ਮਾਰ ਕੇ ਇੱਕ ਵਾਰੀ ਵੀ, ਅਸੀਂ ਜਿਹੜੇ ਖੇਤ 'ਚ ਖੜੇ ਆ ਇੱਥੇ ਕਣਕ ਸੀ। ਸਭ ਨੇ ਅੱਜ ਕੱਲ੍ਹ ਨਾ ਕਬੀਲਦਾਰੀਆਂ ਦਾ ਹੀ ਇਹੀ ਹੁੰਦਾ ਬਾਈ ਵੀ ਬਸ ਫਸਲ ਹੀ ਉਡੀਕਦੇ ਹੁੰਦੇ ਆ ਆਪਾਂ, ਫਸਲ ਤੋਂ ਬਾਅਦ ਹੀ ਆਪਾਂ ਕਿਸੇ ਦਾ ਕੋਈ ਲਾਉਣਾ ਕਰਨਾ ਹੁੰਦਾ, ਕਿਸੇ ਨਾਲ ਕੋਈ ਆਪਾਂ ਹਿਸਾਬ ਜਾਂ ਕੋਈ ਆਪਾਂ ਫਿਊਚਰ ਦੇ ਪਲਾਨ ਉਲੀਕਣੇ ਆ। ਪਰ ਖੜੀ ਕਣਕ ਨੂੰ ਯਾਰ ਜੇ ਅੱਗ ਲੱਗ ਜੇ ਤੇ ਬਹੁਤ ਮਾੜੀ ਗੱਲ ਆ। ਅਸੀਂ ਤਾਂ ਹੀ ਇਹ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਵੀ ਕਹਿੰਦੇ ਆ ਵੀ ਇਹਨੂੰ ਸ਼ੇਅਰ ਸਾਡੇ ਲਈ ਨਾ ਕਰ ਦਿਓ, ਨਾ ਕਰੋ, ਬਸ ਇਸ ਲਈ ਕਰੋ ਤਾਂ ਕਿ ਇਨ ਇਸ ਪਰਿਵਾਰ ਦੀ ਵੱਧ ਤੋਂ ਵੱਧ ਆਪਾਂ ਮਦਦ ਕਰ ਸਕੀਏ। ਬਾਕੀ ਨੰਬਰ ਵੀ ਦੇ ਦਾਂਗੇ ਜੇ ਕਿਸੇ ਨੇ ਸਿੱਧੀ ਮਦਦ ਕਰਨੀ ਹੈ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਗਹਿਰੀ ਜੀ।
ਆਪਾਂ ਕਿਹੜੇ ਪਿੰਡ ਦੇ ਰਕਬੇ 'ਚ ਖੜੇ ਆ ਬਾਈ?
ਆਪਾਂ ਬਾਈ ਜੀ ਗਹਿਰੀ ਬਾਰਾ ਸਿੰਘ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ ਜੀ।
ਤੇ ਇਹ ਇਹ ਖੇਤ ਆ ਜਿਹੜਾ, ਇਹ ਬਾਈ ਕੋਲੇ ਠੇਕੇ ਤੇ ਆ?
ਹਾਂ, ਮੇਰੇ ਤਾਏ ਦਾ ਪੁੱਤ ਹੈ ਜੀ ਇਹ।
ਇਹਨਾਂ ਕੋਲੇ ਤੁਹਾਡਾ ਖੇਤ ਆ, ਨਾਲ ਵਾਲਾ ਖੇਤ ਤੁਹਾਡਾ?
ਹਾਂ, ਉਹ ਸਾਹਮਣੇ ਮੋਟਰ ਤੋਂ ਜਿੱਥੋਂ ਆਪਾਂ ਆਏ ਆ, ਗੱਡੀ ਖੜਾ ਕੇ ਆਏ ਆ, ਉਹ ਖੇਤ ਮੇਰਾ।
ਅੱਗ ਕਿੱਥੋਂ ਸ਼ੁਰੂ ਕਿੱਥੋਂ ਹੋਈ ਸੀ?
ਉੱਥੋਂ ਹੀ ਸ਼ੁਰੂ ਹੋਈ ਸੀ। ਤੜਕੇ ਸੀਗਾ, ਮਤਲਬ ਸਾਢੇ ਅੱਠ ਪੌਣੇ ਨੌ ਦੇ ਕਰੀਬ ਟਾਈਮ ਸੀਗਾ, ਤੇ ਉੱਥੇ ਕਣਕ ਵੱਢਦੇ ਸੀਗੇ ਅਸੀਂ, ਤੇ ਤਾਰਾਂ ਨੇ ਮਤਲਬ ਹਵਾ ਆਈ, ਤਾਰਾਂ ਜੁੜ ਗਈਆਂ, ਸ਼ਾਰਟ ਜਾਂ ਨਿਕਲ।
ਪਰ ਲਾਈਟ ਤਾਂ ਬਾਈ ਬੰਦ ਰੱਖਦੇ ਹੁੰਦੇ ਇਹਨਾਂ ਦਿਨਾਂ 'ਚ ਤਾਂ।
ਬਾਈ ਜੀ ਆਹੀ ਤਾਂ ਦੁੱਖ ਹੈ ਇਸ ਗੱਲ ਦਾ ਤਾਂ, ਪਤਾ ਨਹੀਂ ਸਾਡੀ ਕਿਸਮਤ ਨੂੰ ਕੱਲ੍ਹ ਵੀ ਸਾਰਾ ਦਿਨ ਲਾਈਟ ਚੱਲੀ ਹੈਗੀ, ਸਾਰੇ ਮੋਟਰਾਂ ਵਾਲੀ ਵੀ ਚੌਵੀ ਘੰਟੇ ਵੀ, ਤੇ ਜਿਹੜਾ ਹੈਗਾ ਵੀ ਮ, ਤਕਰੀਬਨ ਨੌ ਦਸ ਵਜੇ ਤੋਂ ਬਾਅਦ ਬੂਦੀ ਕਿਤੇ ਕੱਟਦੇ ਆ, ਪਤਾ ਨਹੀਂ। ਅਸੀਂ ਤਾਂ ਇਸ ਗੱਲ ਨੂੰ ਮਤਲਬ ਸਰਕਾਰ ਤੱਕ ਵੀ ਲੈ ਕੇ ਜਾਣਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਵੀ ਘੱਟੋ ਘੱਟ ਹਾੜੀ ਦੇ ਸਮੇਂ ਦੇ ਵਿੱਚ ਦਸ ਦਿਨਾਂ ਨਾਲ ਕੋਈ ਫਰਕ ਨਹੀਂ ਪੈਂਦਾ, ਘੱਟੋ ਘੱਟ ਅੱਠ ਨੌ ਵਜੇ ਰਾਤ ਨੂੰ ਲਾਈਟ ਲਾਈ ਜਾਵੇ, ਤੜਕੇ ਚਾਰ ਪੰਜ ਵਜੇ ਕੱਟੀ ਜਾਵੇ। ਅਸੀਂ ਬੇਨਤੀ ਕਰਦੇ ਹਾਂ, ਸਾਡਾ ਤਾਂ ਪਤਾ ਨਹੀਂ ਸਰਕਾਰ ਕੋਈ ਦੁਸ਼ਮਣ ਬਣੀ ਹੋਈ ਆ, ਪਤਾ ਨਹੀਂ ਮਹਿਕਮਾ ਦੁਸ਼ਮਣ ਬਣਿਆ ਹੋਇਆ।
ਤਾਰਾਂ ਜੁੜਨ ਕਰਕੇ ਸਪਾਰਕ ਮਾਰ ਗਿਆ, ਸਪਾਰਕ ਮੇਰੇ ਸਾਹਮਣੇ ਅੱਖਾਂ ਦੇ ਮਤਲਬ ਕਣਕ ਦੇ ਵਿੱਚ ਡਿੱਗਿਆ। ਤੇ ਬਾਈ ਤੁਹਾਨੂੰ ਪਤਾ ਇਸ ਗੱਲ ਦਾ ਵੀ ਹੁਣ ਇੱਕ ਹੋਰ ਆ ਸਾਰਾ ਕੁਝ ਜਿਹੜਾ ਹੈਗਾ।
ਤੁਹਾਡੇ ਤੁਹਾਡੇ ਸਾਹਮਣੇ ਹੀ ਇਹ ਹੋਇਆ ਸਾਰੀ ਅੱਗ?
ਹਾਂ ਬਾਈ, ਮੈਂ ਕੋਲ ਹੀ ਸੀਗਾ, ਸਾਹਮਣੇ ਪਾਣੀ ਪੀਣ ਲੱਗਿਆ ਸੀ ਮੈਂ, ਤੇ ਬਸ ਜਦੋਂ ਉਹਨੂੰ ਮੈਂ ਜਾ ਕੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਉਹ ਜ਼ਿਆਦਾ ਫੈਲ ਗਈ। ਉਸ ਤੋਂ ਬਾਅਦ ਅਸੀਂ ਭੱਜੇ ਤੇ ਮਤਲਬ ਸਪੀਕਰ 'ਚ ਬੁਲਾਇਆ, ਅਨਾਉਂਸਮੈਂਟ ਕਰਵਾਈ ਪਿੰਡ 'ਚ, ਇਹਨੂੰ ਫੋਨ ਕਰਿਆ, ਮੈਂ ਕਿਹਾ ਐਂ ਕਰਕੇ ਆਹ ਕਹਾਣੀ ਹੋ ਗਈ, ਜਲਦੀ ਆ ਜਾ। ਤੇ ਸਾਡੇ ਦੇਖਦੇ ਦੇਖਦੇ ਇਹ ਸਾਰਾ ਕੁਝ ਹੋ ਗਿਆ। ਅਸੀਂ ਇਸੇ ਕਰਕੇ ਸਾਨੂੰ ਬਹੁਤ ਵੱਡਾ ਦੁੱਖ ਹੈ ਵੀ ਯਾਰ ਘੱਟੋ ਘੱਟ ਦਸ ਦਿਨ, ਜੇ ਸਾਡੇ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਕੋਈ ਸਾਡੇ ਹੈਗੇ ਆਗੇ ਕੋਈ ਮੱਕੀ ਬੀਜਦੇ ਆ ਜਾਂ ਹੋਰ, ਉਹ ਵੀ ਨਾ ਕਾਹਲੀ ਕਰਿਆ ਕਰਨ, ਦਸ ਦਿਨਾਂ ਨਾਲ ਕੁਛ ਨਹੀਂ ਹੁੰਦਾ ਉਹਨਾਂ ਨੂੰ।
ਤੁਹਾਡੇ ਕਿੰਨੀ ਅਹ, ਥਾਂ ਜਿਹੜੀ ਸੀ?
ਆਪਣਾ ਬਾਈ ਕਿੱਲਾ ਡੇਢ ਕਿੱਲਾ ਸੀਗਾ।
ਤੇ ਤੁਸੀਂ ਅਹ, ਇਹ ਤੁਹਾਡੀ ਆਪਦੀ ਸੀ ਜਾਂ ਠੇਕੇ ਤੇ ਸੀ?
ਹਾਂ, ਆਪਦੀ ਸੀ। ਹਾਂ,
ਤੇ ਇਹ ਵੀਰਾਂ ਕੋਲੇ, ਇਹਨਾਂ ਕੋਲੇ ਠੇਕੇ ਤੇ ਸੀ।
ਇਹਨਾਂ ਕੋਲੇ ਆ ਮੁੰਡੇ ਦੀ ਠੇਕੇ ਤੇ ਸੀ ਸਵਾ ਚਾਰ ਕਿੱਲੇ ਆ ਜਿਹੜੇ ਆਪਾਂ ਵਿੱਚ ਖੜੇ ਆ।
ਠੀਕ ਹੈ, ਜਿੱਥੇ ਖੜੇ ਆ।
ਹਾਂ।
ਹਾਂਜੀ, ਇਹ ਇਹ ਵੀਰੇ ਦੀ ਪੈਲੀ ਆ, ਇਹ ਬਾਈ ਵਰਗਿਆਂ ਨੇ ਠੇਕੇ ਤੇ ਲਈ ਆ। ਪਿੰਡਾਂ 'ਚ ਜਿਹੜਾ ਤੁਹਾਨੂੰ ਪਤਾ ਹੀ ਆ ਸਿਸਟਮ ਹੁੰਦਾ। ਤਾਂ ਬਾਈ ਆ ਤੁਹਾਡੇ ਅਹ, ਬਾਈ ਦੇ ਖੇਤ 'ਚ ਅੱਗ ਲੱਗੀ, ਤੁਸੀਂ ਵੀ ਇੱਥੇ ਸੀਗੇ ਜਾਂ ਤੁਸੀਂ ਘਰੇ ਸੀਗੇ ਉਦੋਂ, ਤੁਹਾਨੂੰ ਬਾਅਦ 'ਚ ਪਤਾ ਲੱਗਿਆ?
ਅਸੀਂ ਦੂਜੇ ਖੇਤ ਕਣਕ ਵੱਢ ਰਹੇ ਸੀ ਆਪਦੇ ਭਰਾ ਦੀ, ਜਦੋਂ ਪਤਾ ਲੱਗਿਆ ਟਰੈਕਟਰ ਛੱਡ ਕੇ ਤਵੀਆਂ ਪਾਈਆਂ, ਤਵੀਆਂ ਪਾ ਕੇ ਜਦੋਂ ਉਹ ਸੂਏ ਤੇ ਉਤਰੇ, ਸਾਹਮਣੇ ਹੀ ਮੱਚ ਗਈ ਵੇਖਦੇ ਵੇਖਦੇ।
ਫਿਰ ਤੁਸੀਂ ਉੱਥੇ ਆਏ, ਬੁਝਾਉਣ ਦੀ ਪਿੰਡ ਨੇ ਕੋਸ਼ਿਸ਼ ਤਾਂ ਕਰੀ ਹੋਣੀ।
ਹਾਂ ਹਾਂ, ਟਰੈਕਟਰ ਦੇ ਮਗਰ ਤਵੀਆਂ ਪਾਈਆਂ ਸੀ, ਫਿਰ ਇੱਧਰ ਵੀ ਗੇੜੇ ਲਾਏ, ਉੱਧਰ ਵੀ ਗੇੜੇ ਲਾਏ, ਮੂਹਰੇ ਹੋ ਗਾਹਾਂ ਜਾ ਕੇ ਗੇੜੇ ਲਾਏ।
ਬਾਈ ਆ ਗੇੜੇ ਲਾਏ ਪਏ ਆ ਇੱਥੇ, ਆ ਤਵੀਆਂ ਤਾਂ ਇੱਥੇ ਫਿਰੀਆਂ ਵੀ ਹੈਗੀਆਂ, ਫਿਰ ਵੀ ਨਹੀਂ ਰੁਕੀ ਯਾਰ ਇਹ।
ਹਾਂਜੀ, ਹਵਾ ਹੀ ਤੇਜ਼ ਹੋ ਗਈ ਸੀ ਜਦੋਂ, ਬਾਕੀ ਅੱਗ ਖੜੀ ਫਸਲ 'ਚ ਲੱਗ ਜਾਂਦੀ ਹੈ ਨਾ, ਵੀਹ ਵੀਹ ਪੰਦਰਾਂ ਪੰਦਰਾਂ ਕਰਮਾਂ ਤਾਂ ਬੰਦੇ ਨੂੰ ਨੇੜੇ ਨਹੀਂ ਹੋਣ ਦਿੰਦੀ।
ਨਹੀਂ ਹੋਣੀ।
ਹੂੰ ਤੇ ਜਦੋਂ ਕਣਕ ਹੋ ਉੱਥੇ ਵਗ ਗਈ ਸੀ, ਉਹ ਮੇਰਾ ਜਾਣੀ ਭਤੀਜਾ ਸੀਗਾ, ਜੇ ਮੈਂ ਉਹਨੂੰ ਨਾ ਟਰੈਕਟਰ ਤੋਂ ਮੋੜਦਾ, ਟਰੈਕਟਰ ਨੇ ਉੱਥੇ ਜਾਣਾ ਸੀ ਤੇ ਵਿੱਚੇ ਮੱਚ ਜਾਂਦਾ।
ਹੂੰ
ਇਹ ਤਾਂ ਨਾਲ ਬੈਠਣ ਕਰਕੇ ਜਾਣੀ ਜਿਹੜੀ ਆ ਮੱਚ ਗਈ, ਇਹ ਤਾਂ ਜਰ ਲਾਂਗੇ।
ਬਾਈ ਬਹੁਤ ਔਖਾ, ਮੈਂ ਮੈਨੂੰ ਪਤਾ ਨਾੜ ਨੂੰ ਅੱਗ ਹੀ ਬੁਝਾਉਂਦੇ ਸੀ ਇਸ ਤਾਂ ਕੱਲੀ।
ਪਰ ਜੇ ਘਰ ਦੇ ਪਰਿਵਾਰ ਦਾ ਜੀ ਚਲਾ ਜਾਂਦਾ, ਸਭ ਤੋਂ ਵੱਡਾ ਘਾਟਾ ਪੈ ਜਾਣਾ ਸੀ।
ਹਾਂ ਬਾਈ, ਐਡੀ ਇੱਕ ਦਿਨ ਦੇ ਲਾਈਟ ਨਾਲ ਕੀ ਫਰਕ ਪੈਣ ਲੱਗਿਆ ਸੀਗਾ ਜੇ ਯਾਰ, ਜੇ ਮਤਲਬ ਲੇਟ ਆ ਜੂ ਕੋਈ, ਘੱਟ ਆ ਜੂ ਯਾਰ, ਕੋਈ ਨਹੀਂ ਆਫਤ ਆਉਣ ਵਾਲੀ। ਸਾਰੇ ਬੰਦੇ ਪੰਜਾਬ ਚ ਅੰਡਰਸਟੈਂਡ ਕਰਨ ਵਾਲੇ ਆ ਆਪਾਂ, ਸਮਝਣ ਵਾਲੀਆਂ ਗੱਲਾਂ, ਐਂ ਤਾਂ ਕੋਈ ਨਹੀਂ ਹੁੰਦੀ। ਹੁਣ ਜਿੱਥੇ ਤੁਸੀਂ ਖੜੇ ਹੋ ਯਾਰ, ਇਹ ਕੱਲੀ ਕਣਕ ਥੋੜੀ ਆ ਬਾਈ, ਕਿਸੇ ਬੰਦੇ ਦੀ ਕਬੀਲਦਾਰੀ ਆ ਪੂਰੀ।
ਉਹਨੇ ਸਾਰਾ ਕੁਛ ਅੱਗੇ ਜ਼ਿੰਦਗੀ ਦਾ ਤੋਰਨਾ ਹੁੰਦਾ। ਔਰ ਮੈਂ ਤਾਂ ਬਾਈ ਵਾਲੇ ਕੇਸ 'ਚ ਆ, ਬਾਈ ਜਿਹੜੇ ਵੀਰੇ ਦਾ ਖੇਤ ਆ ਇਹਨੂੰ ਵੀ ਧੰਨ ਮੰਨਦਾ ਜਿਹੜਾ ਆ ਕੇ ਇੱਥੇ ਪਲ 'ਚ ਬਾਈ ਦੇ ਨਾਲ ਖੜਾ ਯਾਰ। ਨਹੀਂ ਕੋਈ ਨਹੀਂ ਖੜਦਾ, ਅਗਲਾ ਕਹਿੰਦਾ ਮੈਂ ਤਾਂ ਠੇਕਾ ਲੈ ਲਿਆ, ਜਾ ਕੇ ਅਗਲਾ ਸ਼ਹਿਰ ਰਹਿਣ ਲੱਗ ਜਾਂਦਾ ਵੀ ਆਪਾਂ ਤਾਂ ਭਾਈ ਹੁਣ ਠੇਕੇ ਤੇ ਦਿਆ ਕਰਾਂਗੇ, ਆਪਾਂ ਕੀ ਲੈਣਾ ਗਾ। ਇਹ ਵੀ ਇੱਕ ਮੈਨੂੰ ਮਤਲਬ ਬੰਦੇ ਦੇ ਅੰਦਰ ਕੁਛ ਜਜ਼ਬਾਤ ਆ ਤਾਂ ਹੀ ਅਗਲਾ ਇੱਥੇ ਆਇਆ। ਤੇ ਇਹ ਵਢਾਈ ਕਿਉਂ ਨਹੀਂ, ਲੇਟ ਕਿਵੇਂ ਹੋ ਗਏ ਇਹਦੇ 'ਚ?
ਇਹ ਲੇਟ ਹੋਣ ਦਾ ਕਾਰਨ ਇੱਕ ਤਾਂ ਸਾਡੀਆਂ ਸਰਕਾਰਾਂ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ, ਕਿਉਂਕਿ ਫਸਲ ਨੂੰ ਅੱਗ ਨਹੀਂ ਲਾ ਸਕਦੇ ਸੀਗੇ, ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਸਰਕਾਰ ਨੂੰ ਉਦੋਂ ਤਾਂ ਜਾਣੀ ਸੈਟ ਸੈਟਲਾਈਟ ਕੰਮ ਕਰਦੇ ਆ। ਅਤੇ ਜੇ ਅੱਜ ਉਹਨਾਂ ਸੈਟਲਾਈਟਾਂ ਦੀ ਗੱਲ ਕਰੀਏ, ਅੱਜ ਜਦੋਂ ਮੇਰੀ ਸਾਰੀ ਖੜ੍ਹੀ ਫਸਲ ਮੱਚ ਗਈ, ਅੱਜ ਕੋਈ ਸੈਟਲਾਈਟ ਨਾ ਤਾਂ ਕੰਮ ਕਰਦਾ, ਨਾ ਉਹਦੀ ਕੋਈ ਰਿਪੋਰਟ ਕੰਮ ਕਰਦੀ ਹੈ। ਉਹਦਾ ਕਾਰਨ ਇਹ ਸੀ ਫਸਲ ਲੇਟ ਬੀਜੀ ਸੀ, ਲੇਟ ਆਉਣੇ ਸੀ, ਬਾਕੀ ਰਸਤਿਆਂ ਦੀ ਸਮੱਸਿਆ ਹੈ, ਦੋ ਕਰਮਾਂ ਦਾ ਰਸਤਾ, ਪਹਿਲਾਂ ਮਸ਼ੀਨ ਨਹੀਂ ਆਉਂਦੀ।
ਜਦੋਂ ਵੱਢੀ ਜਾਊਗੀ ਆਸੇ ਪਾਸੇ ਫੇਰ ਹੀ ਮਸ਼ੀਨ ਆਊਗੀ, ਕਿਉਂਕਿ ਲੀਹਾ ਹੈ ਉਹਨੂੰ ਫੇਰ ਹੀ ਬਣਨਾ ਉਹਦਾ।
ਹਾਂ ਹਾਂ, ਫੇਰ ਹੀ ਲੀਹਾ ਬਣਨਾ।
ਤਾਂ ਕਰਕੇ ਦੋਨਾਂ ਦੀ, ਤੁਹਾਡੇ ਦੋਨੇ ਭਰਾਵਾਂ ਦੀ ਇੱਥੇ ਲੇਟ ਸੀ, ਹੋਰ ਤਾਂ ਕਿਸੇ ਦੀ ਨਹੀਂ ਸੀ ਖੜੀ?
ਬਸ ਸਾਡੀ ਦੋਹਾਂ ਦੀ ਰਹਿ ਗਈ ਸੀ, ਇੱਕ ਉਹ ਸਾਹਮਣੇ ਕਣਕ ਖੜ੍ਹੀ ਸੀ ਆਹ ਖਾਲ ਤੋਂ ਅਗਲੇ ਪਾਸੇ,
ਠੀਕ ਹੈ, ਠੀਕ ਹੈ।
ਉਹ ਵੀ ਅੱਜ ਹੀ ਵੱਢੀ ਹੈ।
ਤੇ ਅੱਜ ਹਾਂਜੀ
ਇੱਕ ਬਾਈ ਜੀ, ਹੁਣ ਸਾਰੀਆਂ ਮਤਲਬ ਕਣਕ ਮ- ਕੋਈ ਵੀ ਫਸਲ ਆ, ਬੀਜਣ ਤੋਂ ਲੈ ਕੇ ਕਿਸਾਨ ਨੂੰ ਤਾਂ ਦਿੱਕਤਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਪਹਿਲਾਂ ਹੁਣ ਉੱਥੇ ਜਿਹੜੀ ਮੇਰੀ ਕਣਕ ਹੈਗੀ, ਪਹਿਲਾਂ ਜਦੋਂ ਸਰਕਾਰਾਂ, ਬਾਈ ਨੇ ਹੁਣ ਦੱਸੀ ਆ ਗੱਲ ਵੀ ਪਰਾਲੀ ਨਾ ਮਚਾਓ, ਜੇ ਪਰਾਲੀ ਦੀ ਮਤਲਬ ਮ, ਵੱਡੀ ਗੱਲ ਤਾਂ ਆਪਾਂ ਨਾ ਕਰੀਏ, ਜੇ ਮਤਲਬ ਥੋੜ੍ਹੀ ਜਿਹੀ ਢੇਰੀ ਵੀ ਮਚਾਉਣੀ ਆ ਨਾ ਤਾਂ ਸੈਟੇਲਾਈਟ ਉਹਦੀ ਦੱਸ ਦਿੰਦੀ ਆ ਇਹਨਾਂ ਨੂੰ ਜਾ ਕੇ। ਅਤੇ ਅਸੀਂ ਉਸ ਜੱਬ ਦੇ ਮਾਰਿਆਂ ਨੇ ਵਿਚਾਲੇ ਲੈਣਾ ਲੈਣਾ ਮਚਾ ਕੇ ਅਸੀਂ ਕੋਸ਼ਿਸ਼ ਕੀਤੀ ਸੁਪਰ ਸੀਡਰ ਨਾਲ ਬੀਜਣ ਦੀ। ਅੱਧੀ ਕੁ ਤਾਂ ਸਹੀ ਬੀਜੀ ਗਈ, ਅੱਧੀ ਕੁ ਦੇ ਵਿੱਚ ਜਿਹੜੇ ਮ- ਮਤਲਬ ਪਰਾਲੀ ਜ਼ਿਆਦਾ ਰਹਿਣ ਕਰਕੇ ਕਣਕ ਹਰੀ ਨਹੀਂ ਹੋਈ। ਉਸ ਤੋਂ ਬਾਅਦ ਜਦੋਂ ਉਹਨੂੰ ਪਾਣੀ ਲਾਇਆ, ਕੁਛ ਤਾਂ ਉਹੀ ਕਣਕ ਅਤੇ ਕੁਛ ਜਿਹੜਾ ਛਿੱਟਾ ਦਿੱਤਾ ਸੀ, ਕਿਉਂ ਮਹੀਨਾ ਵੀਹ ਪੱਚੀ ਸੌਰੀ ਸਤਾਈ ਅਠਾਈ ਦਿਨਾਂ ਬਾਅਦ ਆਪਾਂ ਪਾਣੀ ਲਾਉਂਦੇ ਹਾਂ ਕਣਕ ਨੂੰ।
ਉਹ ਤਾਂ ਗੇਤੀ ਪਿਛੇਤੀ ਇਕੱਠੀ ਹੋ ਗਈ ਫਸਲ ਬਈ,
ਹਾਂ, ਉਹ ਹੋ ਗਈ ਨਾ। ਉਹ ਹੁਣ ਮੰਨ ਲਓ ਵੀ ਇੱਕ ਤਾਂ ਮਹੀਨਾ ਪਹਿਲਾਂ ਬੀਜੀ ਸੀ, ਇੱਕ ਮਹੀਨਾ ਬਾਅਦ ਵਾਲੀ ਸੀ। ਜੇ ਹੁਣ ਇਹਨੂੰ ਮੈਂ ਪੰਜ ਚਾਰ ਦਿਨ ਪਹਿਲਾਂ ਵੱਢਦਾ ਸੀ, ਫਿਰ ਸਰਕਾਰਾਂ ਦਾ ਪੰਗਾ ਫੇਰ ਸੀ ਵੀ ਇਹ ਗਿੱਲੀ ਹੈ।
ਉਹ ਜਿਹੜੀ ਪਹਿਲਾਂ ਬੀਜੀ ਉਹ ਮਰੁੰਡ ਬਣ ਗਈ, ਉਹ ਦੂਜੀ ਹਜੇ ਹਰੀ ਖੜੀ ਹੋਣੀ।
ਹਾਂ ਹਾਂ, ਦੂਜੀ ਇਸੇ ਜੱਬ ਕਰਕੇ ਸਰਕਾਰ ਸਾਰੇ ਮਤਲਬ ਕਸੂਰੀ ਸਰਕਾਰਾਂ ਦੇ ਹੈ। ਉਹ ਜੱਬ ਕਰਕੇ ਵੀ ਉਹ ਮਹੀਨਾ ਪਹਿਲਾਂ ਬੀਜੀ ਆ, ਉਹ ਮਹੀਨਾ ਬਾਅਦ ਚ ਬੀਜੀ ਆ, ਵੀ ਜੇ ਆਪਾਂ ਪਹਿਲਾਂ ਵੱਢ ਲਈ ਤੇ ਇਹ ਤਾਂ ਚੱਲ ਆ ਗਈ ਕਣਕ, ਦੂਸਰੀ ਆ ਜਿਹੜੀ ਉਹ ਗਿੱਲੀ ਆ, ਇਹਨੂੰ ਵੀ ਨਾ ਖਰਾਬ ਕਰਦੇ। ਇਸ ਕਰਕੇ ਕੁਛ ਤਾਂ ਪੰਜ ਚਾਰ ਦਿਨ ਐਂ ਟਪਾਉਣੇ ਪਏ, ਉਹ ਬਰੂਦ ਬਣ ਗਿਆ। ਜਦੋਂ ਮਾੜੀ ਜਿਹੀ ਚੰਗਿਆੜੀ, ਮੈਂ ਤਾਂ ਹੈਰਾਨ ਆ ਯਾਰ ਇੰਨੀ ਤੇਜ਼ ਅੱਗ ਲੱਗਣੀ।
ਤੁਸੀਂ ਤੁਸੀਂ ਤਾਂ ਬ- ਮੈਨੂੰ ਬਾਈ ਦੱਸਦੇ ਸੀਗੇ, ਕਿਉਂਕਿ ਇਹ ਬਾਈ ਤੁਹਾਡੀ ਸੜਕ ਤੋਂ ਲੰਘੀ ਜਾਂਦੇ ਸੀ, ਇਹਨੇ ਅੱਗ ਲੱਗੀ ਦੇਖ ਲਈ, ਕਹਿੰਦਾ ਯਾਰ ਮੈਥੋਂ ਲੰਘਿਆ ਨਹੀਂ ਗਿਆ, ਮੈਂ ਖੜ ਗਿਆ।
ਹਾਂਜੀ,
ਇਹ ਇਹ ਮੁੰਡਾ ਵਾਪਸ ਉੱਥੋਂ ਆਇਆ।
ਉਦੋਂ ਮਿਲ ਕੇ ਗਏ ਨੇ, ਪਹਿਲਾਂ ਵੀ ਦੱਸਿਆ ਸੀ ਇਹਨਾਂ ਨੇ, ਸਵੇਰੇ ਵੀ ਵਿਚਾਰੇ ਆ ਕੇ ਗਏ ਆ, ਗੇੜਾ ਮਾਰ ਕੇ ਗਏ ਆ ਸਾਡੇ ਕੋਲ।
ਹਾਂ, ਨਹੀਂ ਕਿਸੇ ਤੋਂ ਹੀ ਨਹੀਂ ਲੰਘਿਆ ਜਾਂਦਾ ਯਾਰ, ਜਿਹਦੇ ਦਿਲ 'ਚ ਆਪਾਂ ਫਿਰ ਵੀ ਹੈ ਤਾਂ ਇਸੇ।
ਹਾਂ, ਸੌ ਬਈ ਯਾਰ, ਸੌ ਕੁਛ ਦੇਖਣਾ ਹੁੰਦਾ ਵੀ ਕੋਈ ਕਿਸੇ ਦਾ ਦੇਣਾ ਲੈਣਾ ਲਾਉਣਾ ਜਾਂ ਹੋਰ ਕਰਨਾ ਸਾਰਾ ਕੁਛ ਆਪਣਾ। ਹੁਣ ਕਿਸਾਨ ਦਾ ਫਸਲ ਤੇ ਹੀ ਹੁੰਦਾ ਯਾਰ, ਕਿਸਾਨ ਕੋਲੇ ਕੀ ਆ ਹੋਰ?
ਕੋਈ ਇਹਨਾਂ ਕੋਲੇ ਨਾ ਸਰਕਾਰਾਂ ਕੋਲੇ ਕੁਛ ਹੈਗਾ।
ਨਹੀਂ ਪਰ ਤੁਸੀਂ, ਮੈਂ ਉਹੀ ਬਾਈ ਦੱਸਦਾ ਸੀ, ਬਾਈ ਕਹਿੰਦਾ ਵੀ ਬਾਈ ਤੋਂ ਤਾਂ ਖੜਿਆ ਹੀ ਨਹੀਂ ਗਿਆ ਮੌਕੇ ਤੇ, ਬਾਈ ਤਾਂ ਕੇਰਾਂ ਘਰੇ ਜਾ ਵੜਿਆ।
ਬਾਈ ਮੈਨੂੰ ਪਤਾ, ਮੈਂ ਇੱਥੇ ਆ ਕੇ ਪਾਣੀ, ਚਾਚੇ ਦੇ ਪੁੱਤ ਨੇ ਮੈਨੂੰ ਇੱਥੇ ਪਾਣੀ ਪਿਆ ਤਾਂ ਦੂਜੇ ਨੇ ਪਾਣੀ ਪੀ ਕੇ ਤੇ ਮੈਂ ਤਾਂ ਫਿਰ ਡਿੱਗ ਪਿਆ, ਥੱਲੇ ਹੀ ਪੈ ਗਿਆ। ਫਿਰ ਉਹਨਾਂ ਨੇ ਮੈਨੂੰ ਇੱਥੇ ਮੰਜੇ ਤੇ ਪਾਇਆ, ਮੋਟਰ ਸਾਡੇ ਚਾਚੇ ਦੀ ਲਾਲ ਸਿੰਘ ਦੀ, ਫਿਰ ਉਹਨਾਂ ਨੇ ਮੰਜੇ ਤੇ ਪਾਇਆ, ਫਿਰ ਡਾਕਟਰ ਬੁਲਾਇਆ, ਟੀਕਾ ਟੂਕਾ ਲਵਾਇਆ, ਗੋਲੀਆਂ ਗਾਲੀਆਂ ਦਿੱਤੀਆਂ। ਉਸ ਦੂਰੋਂ ਬਾਅਦ, ਉਸ ਤੋਂ ਬਾਅਦ ਪਟਵਾਰੀ ਸਾਹਿਬ ਕਹਿੰਦੇ ਸੀ ਵੀ ਸਾਡੇ ਕੋਲੇ ਵੀ ਆਓ ਜਲਦੀ ਨਾਲ ਤੁਸੀਂ। ਫਿਰ ਉਹਨਾਂ ਕੋਲੇ ਗਏ ਸੀ। ਤਾਂ ਹੁਣ ਜਦੋਂ ਤੁਸੀਂ ਫੋਨ ਕਰਿਆ ਥੋੜ੍ਹਾ ਦੇਰ ਪਹਿਲਾਂ ਹੀ ਆਏ ਆ ਮੌੜਾ ਤੋਂ ਪਟਵਾਰੀ ਸਾਹਿਬ ਨੂੰ ਮਿਲ ਕੇ।
ਉਹਨਾਂ ਨੇ ਲਿਖਿਆ ਕਿਸੇ ਨੇ, ਕੋਈ ਪ੍ਰਸ਼ਾਸਨ ਨੇ ਕਿਹਾ ਵੀ ਇਹਦੇ ਲਈ?
ਕਹਿੰਦੇ ਤਾਂ ਹੈ ਬਾਈ, ਉਮੀਦਾਂ ਤੁਹਾਨੂੰ ਪਤਾ ਹੀ ਆ ਯਾਰ, ਇਹ ਗੱਲਾਂ ਤਾਂ ਬਾਲ ਇਹ ਤਾਂ ਕਾਂ ਨੂੰ ਪਤਾ ਹੀ ਆ ਯਾਰ, ਇਹ ਕਿੱਥੇ ਇਹਨਾਂ ਦੇ ਕੋਈ।
ਇਹ ਤਾਂ ਬਹੁਤ ਲੰਬਾ ਪ੍ਰੋਸੈਸ ਹੈ। ਪਰ ਯਾਰ ਆਪਾਂ ਘੱਟੋ ਘੱਟ ਬਾਈ ਜਿੰਨੇ ਕ ਆਪਾਂ ਆਪਣੇ 'ਚ ਹੈਗੀ ਆ ਹਿੰਮਤ, ਆਪਾਂ ਯਾਰ ਖੜਨ ਦੀ ਕੋਸ਼ਿਸ਼ ਕਰਗੇ। ਮੈਂ ਕਿਉਂਕਿ ਬਾਈ ਵਰਗੇ ਟਿੱਕਰੀ ਬਾਰਡਰ ਦੇ ਉੱਤੇ ਰਹਿ ਕੇ ਆਏ ਆ ਉੱਥੇ। ਕਿੰਨੇ ਨੰਬਰ ਤੁਸੀਂ ਮੈਟਰੋ ਵਾਲੇ ਪੋਲ ਦੇ ਥੱਲੇ ਸੀ?
ਅਸੀਂ ਮੈਟਰੋ ਦੇ ਥੱਲੇ ਸੀਗੇ ਸੱਤ ਸੌ ਛਿਆਹਠ ਨੰਬਰ ਤੇ ਬਾਈ, ਤੇ ਹੁਣ ਵੀ ਸੀਗੇ ਅਸੀਂ ਖਨੌਰੀ ਵੀ ਸੀਗੇ।
ਤੇ ਬਾਈ ਕਿੰਨੇ ਦੇ? ਖਨੌਰੀ।
ਹਾਂਜੀ,
ਅਸੀਂ ਨਰਸਰੀ ਦੇ ਸਾਹਮਣੇ ਸੀ, ਜਿਹੜੀ ਟਿੱਕਰੀ ਆਪਣਾ ਜਿੱਥੇ ਡਾਕਟਰ ਸਵੈਮਾਨ ਦਾ ਹਸਪਤਾਲ ਸੀ, ਉਹਦੇ ਸਾਹਮਣੇ ਬਰਾਬਰ ਜਿਹੜੀ ਨਰਸਰੀ ਸੀ ਉਹਦੇ ਸਾਹਮਣੇ ਸੀ ਅਸੀਂ, ਬਹਾਦਰਗੜ੍ਹ ਵਾਲੇ ਬਾਈਪਾਸ 'ਤੇ।
ਠੀਕ ਹੈ ਜੀ। ਹਾਂ ਹਾਂ, ਉੱਥੇ ਸਾਲ ਲਾ ਕੇ ਆਏ।
ਹਾਂ, ਤਕਰੀਬਨ ਜਿੱਦੇ ਤੋਂ ਚੱਲਿਆ ਉਹਦੇ ਤੋਂ ਲੈ ਕੇ ਜਿੱਦੇ ਖਤਮ ਹੋਇਆ ਜਸ਼ਨ ਮਨਾ ਕੇ ਆਏ ਸੀ ਨਾਲ।
ਪਰ ਯਾਰ ਆਪਾਂ ਸਾਰਾ ਕੁਝ ਲੜ ਵੀ ਲੈਂਦੇ ਹਾਂ, ਸੰਘਰਸ਼ ਵੀ ਕਰ ਲੈਂਦੇ ਹਾਂ, ਆ ਨਿੱਕੀਆਂ ਨਿੱਕੀਆਂ ਗੱਲਾਂ ਯਾਰ, ਤਾਰਾਂ ਕਸਣੀਆਂ। ਹੁਣ ਮੈਂ ਇੱਕ ਹੋਰ ਵੀ ਗੱਲ ਕਰਦਾ, ਇਹ ਨਹੀਂ ਵੀ ਮੈਂ ਕਿਸੇ ਦਾ ਪੱਖ ਪੂਰ ਰਿਹਾ, ਨਹੀਂ ਬਾਈ, ਇਹ ਜਿਹੜੀਆਂ ਤਾਰਾਂ ਆਪਾਂ ਕਹਿੰਦੇ ਆ ਵੀ ਸਾਰੇ ਕਿਤੇ ਢਿੱਲੀਆਂ ਹੋਈਆਂ, ਹਰ ਇੱਕ ਦੇ ਪਿੰਡ ਦੇ ਵਿੱਚ ਤੁਸੀਂ ਦੇਖੋ ਮੋਟਰਾਂ ਵਾਲੀਆਂ ਤਾਰਾਂ ਤੁਹਾਨੂੰ ਅਕਸਰ ਢਿੱਲੀਆਂ ਦਿਸਣਗੀਆਂ, ਹਰ ਸਾਲ ਉੱਥੇ ਕੋਈ ਨਾ ਕੋਈ ਕਾਰਨ ਬਣਦਾ। ਅਸੀਂ ਬਿਲਕੁਲ ਕਹਿੰਦੇ ਆ ਮਹਿਕਮੇ ਨੂੰ ਕਹਿੰਦੇ ਆ, ਪਰ ਮਹਿਕਮਿਆਂ ਦਾ ਹਾਲ ਇਹ ਆ ਬਾਈ ਯਾਰ ਉੱਥੇ ਭਰਤੀ ਹੈ ਨਹੀਂ, ਬੰਦੇ ਹੀ ਨਹੀਂ ਭਰਤੀ ਕਰੇ ਜਾ ਰਹੇ, ਜਿਹੜੇ ਹੈਗੇ ਆ ਉਹਨਾਂ ਤੇ ਸਾਰਾ ਬੋਝ ਪਾਇਆ ਜਾ ਰਿਹਾ, ਬੇਲੋੜਾ ਕੰਮ ਹੈ, ਉਹ ਬੰਦੇ ਪੋਗੀ ਨਹੀਂ ਪਾਉਣੇ ਉੱਥੇ। ਇਹ ਜਿਹੜੀ ਹਰ ਚੀਜ਼ ਨੂੰ ਵੀ ਪ੍ਰਾਈਵੇਟ ਕਰ ਦੋ ਯਾਰ, ਆਹ ਚੀਜ਼ਾਂ ਕਰ ਦੋ, ਬਾਹਲੇ ਗੁੰਝਲਦਾਰ ਮਸਲੇ ਆ ਇੱਥੇ, ਇਹਦੇ ਤੇ ਸੋਚਣਾ ਪਊ, ਸਾਰੇ ਪਾਸੇ ਹੀ ਕਰਨਾ ਪਊ। ਹੁਣ ਇੱਕ ਬੰਦਾ ਸੰਘਰਸ਼ ਕਰ ਸਕਦਾ, ਉਹਦੇ ਹੱਕਾਂ ਲਈ ਕਰ ਸਕਦਾ, ਪਰ ਯਾਰ ਐਡੀ ਛੋਟੀ ਜੀ ਗੱਲ ਯਾਰ ਲਾਈਟ ਪਿੱਛੇ ਯਾਰ ਅਸੀਂ ਕਿੰਨੀ ਐਤਕੀ ਮਤਲਬ ਮੈਨੂੰ ਮੇਰੇ ਸੁਣਨ ਦੇ ਵਿੱਚ ਕਦੇ ਵੀ ਕਣਕਾਂ ਨੂੰ ਇੰਨੀ ਅੱਗ ਮੈਂ ਨਹੀਂ ਲੱਗੀ ਦੇਖੀ।
ਐਤਕੀ ਪਹਿਲੀ ਵਾਰ ਸਭ ਤੋਂ ਜ਼ਿਆਦਾ ਅੱਗ ਲੱਗੀ ਹੈ। ਫਿਰ
ਤੁਹਾਡੇ ਪਿੰਡ 'ਚ ਇੱਕ ਹੀ ਕੇਸ ਆ, ਸਾਡੇ ਜਿਵੇਂ ਤਿੰਨ ਚਾਰ ਕੇਸ ਸਾਡੇ ਪਿੰਡ 'ਚ ਹੋਏ।
ਸਾਡੇ ਖੈਰ ਇੱਕ ਕੇਸ ਅੱਜ ਦਾ ਹੀ ਹੈ, ਪਰ ਇਹ ਮੰਨ ਕੇ ਚੱਲੋ ਬੁਝਾਏ ਤੋਂ ਬਾਅਦ ਵੀ ਦੋ ਵਾਰੀ ਫੇਰ ਅੱਗ ਭਿੰਕਰ ਗਈ।
ਅੱਛਾ, ਬੁਝਾਉਣ ਤੋਂ ਬਾਅਦ ਫੇਰ ਉਸ ਸਪਾਰਕ ਉੱਥੋਂ ਹੀ ਨਿਕਲਿਆ ਕਿ ਉਹ ਅੱਗ ਵੈਸੇ ਭੜਕ ਗਈ?
ਉੱਥੋਂ ਹੀ ਜਿਵੇਂ ਆ ਵਿੱਚ
ਜਿਵੇਂ ਮੰਨ ਲਓ ਵੀ ਉੱਥੋਂ ਧੁਖਦੀ ਸੀ ਵੀ ਢੇਰੀ ਪਈ ਸੀ ਕੋਈ, ਜਾਂ ਉਹ ਹਵਾ ਆ ਕੇ ਉੱਡ ਗਈ, ਮਤਲਬ ਦੋ ਵਾਰ ਫੇਰ ਅਟੈਕ ਕੀਤਾ ਅੱਗ ਨੇ ਪੂਰਾ ਜ਼ਬਰਦਸਤ ਅੱਗ।
ਹਾਂ, ਉਹ ਦਰਖਤਾਂ ਤੱਕ ਸੇਕ ਲੱਗਿਆ ਪਿਆ, ਉਹ ਟਾਹਲੀ ਟਾਹਲੀ ਹੈ ਸ਼ਾਇਦ।
ਆ ਆਹ ਦੇਖੋ ਜੀ, ਇੱਧਰ ਵੀ ਦੇਖੋ, ਉਹ
ਹਾਂ ਇੱਧਰ ਵੀ।
ਉਹ ਸਪੈਜਾ ਕੋਲ ਜਾ ਕੇ ਖੜੀ ਹੈ।
ਉਸ ਪੱਧਰ ਤੱਕ ਤਾਂ ਬੜਾ ਭਿਆਨਕ ਕੰਮ ਸੀਗਾ ਇਹ ਤਾਂ। ਬਸ ਪ੍ਰਮਾਤਮਾ ਦਾ ਚਲੋ ਫੇਰ ਵੀ ਸ਼ੁਕਰ ਹੈ ਜਿਹੜਾ ਕੋਈ ਬੰਦੇ ਦੀ ਕੋਈ ਨੁਕਸਾਨ ਨਹੀਂ ਹੋਇਆ। ਜਿਵੇਂ ਹੁਣ ਉੱਥੇ ਮੈਂ ਇਕੱਲਾ ਸੀਗਾ, ਮੈਂ ਵੀ ਵਿੱਚ ਜਾ ਵੜਨਾ ਸੀ ਜਾਂ ਹੋਰ, ਪਰਮਾਤਮਾ ਨੇ ਕੱਖ ਰੱਖਤੇ ਬਾਈ।
ਅਹ ਅਸੀਂ ਯਾਰ ਮੇਰੇ ਕੋਲੇ ਤਾਂ ਬਾਈ ਕੋਈ ਸ਼ਬਦ ਹੈ ਨਹੀਂ ਵੀ ਮੈਂ ਤੁਹਾਨੂੰ ਕੋਈ ਹੌਸਲਾ ਦੇਣ ਵਾਲੀ ਗੱਲ ਕਰਾਂ, ਪਰ ਫੇਰ ਉਹੀ ਆ ਵੀ ਅਹ ਭਾਣਾ, ਪਰ ਜਿੰਨੀ ਇਹ 'ਚ ਕੋਸ਼ਿਸ਼ ਸਾਡੇ ਵੱਲੋਂ ਹੋਊ ਬਾਈ ਅਸੀਂ ਜ਼ਰੂਰ ਕਰਾਂਗੇ। ਤੇ
ਬਾਈ ਤੁਹਾਡਾ ਤਾਂ ਇੰਨਾ ਹੀ ਧੰਨਵਾਦ ਆ ਜਿਹੜਾ ਤੁਸੀਂ ਆ ਕੇ ਸਾਡਾ ਹਾਲ ਚਾਲ ਪੁੱਛ ਲਿਆ।
ਨਹੀਂ ਮੈਂ
ਸਾਨੂੰ ਹੋਰ ਵੀ ਕਿਸੇ ਚੀਜ਼ ਦੀ ਵਾਲੀ ਕੋਈ ਲੋੜ ਨਹੀਂ ਹੈਗੀ, ਤੇ ਬਸ ਇੰਨਾ ਹੀ ਧੰਨਵਾਦ ਆ ਭਰਾਵੋ ਜਿਹੜਾ ਤੁਸੀਂ ਆ ਕੇ ਸਾਡੇ ਨਾਲ ਖੜ ਗਏ।
ਨਹੀਂ ਬਾਈ ਸਾਨੂੰ ਦੇਖੋ
ਘੱਟੋ ਘੱਟ ਸਾਡਾ ਆਪਦਾ ਦੁੱਖ ਤੁਸੀਂ ਆਪਦਾ ਦੁੱਖ ਸਮਝਿਆ ਯਾਰ।
ਬਾਈ ਪ- ਇਹ ਕਿਸੇ ਤੇ ਵੀ ਆ ਸਕਦਾ, ਇਹ ਤੱਤੀਆਂ ਬਾਵਾਂ ਮਤਲਬ ਹਰ ਇੱਕ ਦੀ ਵਗੀਆਂ ਜ਼ਿੰਦਗੀ 'ਚ, ਆਪਾਂ ਇੱਕੋ ਜਿਹੇ ਹਾਲਾਤਾਂ 'ਚੋਂ ਆਏ ਹਾਂ।
ਆਹ ਦੇਖ, ਖਿੱਲਾਂ ਵਾਂਗੂ ਬੱਲੀਆਂ ਪਈਆਂ ਨੇ, ਆਹ ਦੇਖੋ ਯਾਰ, ਲੈ ਆਹ ਲੈ ਲੈ ਕੀ ਯਾਰ, ਬਸ ਕੁਛ ਚੰਗਾ ਨਹੀਂ ਲੱਗਦਾ ਭਰਾਵਾ।
ਤਾਂ ਆਪਾਂ ਬਈ ਇਹੀ ਆ ਵੀ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ, ਜੋ ਵੀ ਇਸ ਵੀਡੀਓ ਦੇ ਜ਼ਰੀਏ ਸਾਨੂੰ ਹੋਊਗਾ, ਅਸੀਂ ਜੇ ਜ਼ਿਆਦਾ ਹੀ ਘੱਟ ਹੋਇਆ ਤਾਂ ਆਪਦੇ ਕੋਲੋਂ ਵੀ ਪਾਵਾਂਗੇ, ਪਰ ਬਾਈ ਵਰਗਿਆਂ ਦੇ ਦੁੱਖ 'ਚ ਆਪਾਂ ਖੜਨ ਦੀ ਸਾਰੇ ਕੋਸ਼ਿਸ਼ ਕਰਾਂਗੇ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ ਇੰਨਾ ਤਾਂ ਬਾਈ।
ਧੰਨਵਾਦ ਤੁਹਾਡਾ।
ਧੰਨਵਾਦ।